ਦੇਖੋ, ਬੜਾ ਵਧੀਆ ਉਪਰਾਲਾ ਜਿਹੜਾ ਰੋਟਰੀ ਕਲੱਬ ਵੱਲੋਂ ਕੀਤਾ ਗਿਆ, ਕਿਉਂਕਿ ਜੇ ਜਾਨ ਹੈ ਜਹਾਨ ਹੈ। ਜੋ ਹੈਲਮਟ ਹੈ, ਇਹ ਸਾਨੂੰ ਰੱਖਿਆ ਪ੍ਰਦਾਨ ਕਰਦਾ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਅੱਗੋਂ ਕੋਈ ਪਸ਼ੂ ਅੱਗੇ ਆ ਜੇ ਜਾਂ ਤੁਰੇ ਜਾਂਦੇ ਪਤਾ ਨਹੀਂ ਕਿੱਥੇ ਕਦੋਂ ਹਾਦਸਾ ਵਾਪਰ ਜੇ। ਤਾਂ ਜੇ ਜਾਨ ਬਚਾਉਣੀ ਆ, ਤਾਂ ਜੇ ਤੁਸੀਂ ਸਹੀ ਸਲਾਮਤ ਰਹਿਣਾ, ਤਾਂ ਸਾਨੂੰ ਜਿਹੜੇ ਆਪਣੇ ਹੈਲਥ ਨੂੰ ਆ, ਸਰੀਰ ਨੂੰ ਆ, ਉਹ ਪੂਰਾ ਕਵਰ ਕਰਕੇ, ਜਿਵੇਂ ਸਿਰ ਹੈ, ਇਹ ਬੜਾ ਕਿਤੇ ਥੱਲੇ ਲੱਗਦਾ ਹੈ, ਤਾਂ ਪਤਾ ਨਹੀਂ ਕਿੱਡਾ ਕੁ ਕੋਈ ਸੱਟ ਫੇਟ ਲੱਗੇ, ਤਾਂ ਉਹਦੇ ਵਾਸਤੇ ਹੈਲਮਟ ਹੈ ਜਿਹੜਾ ਰੋਟਰੀ ਕਲੱਬ ਵੱਲੋਂ ਜਿਹੜੇ ਵੰਡੇ ਗਏ ਨੇ। ਮੈਂ ਰੋਟਰੀ ਕਲੱਬ ਦੇ ਸਾਰੇ ਪ੍ਰਧਾਨ ਸਾਹਿਬ, ਸਾਰੀ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ ਔਰ ਹੋਰ ਵੀ ਸਮੇਂ-ਸਮੇਂ ਤੇ ਇਹ ਆਪਣਾ ਸਮਾਜਿਕ ਕੰਮ ਨੇ ਜਿਹੜੇ ਉਹ ਕਰਦੇ ਰਹਿੰਦੇ ਨੇ। ਸੋ ਜਿਹੜੇ ਵੀ ਕਲੱਬ ਬਣਦੇ ਨੇ, ਜਦੋਂ ਸਮਾਜ ਵਾਸਤੇ ਕੁਝ ਕਰਦੇ ਨੇ, ਤਾਂ ਉਹਨਾਂ ਦਾ ਸਨਮਾਨ ਵੀ ਜਿਹੜਾ ਲੋਕ ਕਰਦੇ ਨੇ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਵੀ ਇਹ ਸਮਾਜ 'ਚ ਆਪਣਾ ਯੋਗਦਾਨ ਹੈ ਜਿਹੜਾ ਵਧੀਆ ਤਰੀਕੇ ਨਾਲ।
ਅੱਜ ਦਾ ਜੋ ਸਾਡਾ ਰੋਟਰੀ ਕਲੱਬ ਸਮਾਣਾ ਦਾ ਇਹ ਕੈਂਪ, ਟ੍ਰੈਫਿਕ ਅਵੇਅਰਨੈਸ ਦਾ ਇਹ ਕੈਂਪ ਹੈ। ਹੈਲਮਟ ਵੰਡੇ ਗਏ ਨੇ, ਲੋਕਾਂ ਨੂੰ ਅਵੇਅਰ ਕੀਤਾ ਗਿਆ ਹੈ, ਗਲਤ ਪਾਰਕਿੰਗ ਵਾਸਤੇ ਦੱਸਿਆ ਗਿਆ ਹੈ ਤੇ ਰਿਫਲੈਕਟਰ ਜਿਹੜੇ ਹੈ ਵਹੀਕਲ ਦੇ ਉੱਤੇ ਲਗਾਏ ਜਾ ਰਹੇ ਨੇ। ਤਾਂ ਟ੍ਰੈਫਿਕ ਅਵੇਅਰਨੈਸ ਦੇ ਤਹਿਤ ਇਹ ਜਿਹੜਾ ਸਾਡਾ ਪ੍ਰੋਜੈਕਟ ਹੈ, ਤਾਂ ਮੈਂ ਤਾਂ ਆਪਣੇ ਸਾਰੇ ਸੱਜਣਾਂ ਦਾ, ਦੋਸਤਾਂ ਦਾ ਤੇ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਵੀਰ ਆਪਣਾ ਮੰਤਰੀ ਸ਼੍ਰੀ ਚੇਤਨ ਸਿੰਘ ਜੋੜਾਮਾਜਰਾ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡਾ ਇੱਥੇ ਆ ਕੇ ਹੌਸਲਾ ਵਧਾਇਆ, ਸਾਨੂੰ ਉਤਸ਼ਾਹ ਦਿੱਤਾ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਇਹੋ ਜਿਹੇ ਪ੍ਰੋਜੈਕਟ ਕਰਨ ਦਾ ਸਾਨੂੰ ਉਤਸ਼ਾਹ ਦਿੱਤਾ ਹੈ। ਇੱਕ ਵਾਰ ਫਿਰ ਸਾਰੀ ਸੰਗਤ ਦਾ, ਸਭ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਜਿਹੜਾ ਉਪਰਾਲਾ ਹੈ ਜੀ ਟ੍ਰੈਫਿਕ ਵਾਸਤੇ, ਜਿਹੜਾ ਮੰਥ ਚੱਲ ਰਿਹਾ ਹੈ, ਟ੍ਰੈਫਿਕ ਅਵੇਅਰਨੈਸ ਵੀਕ ਚੱਲ ਰਿਹਾ ਹੈ, ਉਹਦੇ ਵਾਸਤੇ ਅੱਜ ਹੈਲਮਟ ਵੰਡੇ ਜਾ ਰਹੇ ਨੇ, ਰਿਫਲੈਕਟਰ ਲਗਾਏ ਜਾ ਰਹੇ ਨੇ, ਸ਼ਹਿਰ 'ਚ ਬੋਰਡ ਵੀ ਲਗਾਏ ਜਾ ਰਹੇ ਨੇ ਕਿ ਜਿੱਥੇ ਪਾਰਕਿੰਗ ਦਾ ਨਹੀਂ ਪਾਰਕਿੰਗ ਰੱਖਣੀ, ਉੱਥੇ ਨੋ ਪਾਰਕਿੰਗ ਦੇ ਬੋਰਡ ਲਗਾਏ ਜਾਣਗੇ ਤਾਂ ਕਿ ਪਾਰਕਿੰਗ ਦੀ ਸਮੱਸਿਆ ਹੱਲ ਕੀਤੀ ਜਾਵੇ। ਇਹ ਟ੍ਰੈਫਿਕ ਪੁਲਿਸ ਦਾ ਇੱਕ ਤੇ ਰੋਟਰੀ ਕਲੱਬ ਸਮਾਣਾ ਦਾ ਇੱਕ ਸਾਂਝਾ ਉਪਰਾਲਾ ਹੈ। ਇਸ ਉਪਰਾਲੇ ਦੇ ਨਾਲ ਜੇ ਇੱਕ ਵੀ ਜਾਨ ਬਚਦੀ ਹੈ ਐਕਸੀਡੈਂਟ ਨਾਲ, ਤਾਂ ਇਹ ਅਸੀਂ ਪ੍ਰੋਜੈਕਟ ਆਪਣਾ ਬਹੁਤ ਸਫਲ ਸਮਝਦੇ ਹਾਂ।
ਠੀਕ।